ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Punjabi network YouTube channel ਦੇ ਇਸ ਪਲੇਟਫਾਰਮ ਦੇ ਉੱਤੇ ਅਸੀਂ ਤੁਹਾਡਾ ਸਾਰੇ ਸਰੋਤਿਆਂ ਦਾ ਸਵਾਗਤ ਕਰਦੇ ਹਾਂ ਜੀ। ਸੋ ਅੱਜ ਚੌਵੀ ਜਨਵਰੀ ਦੋ ਹਜ਼ਾਰ ਪੱਚੀ ਦਾ ਵੀਡੀਓ ਲੈ ਕੇ ਹਫ਼ਤਾਵਾਰੀ ਪ੍ਰੋਗਰਾਮ, ਦੁਨੀਆ ਦੇ ਵਿੱਚ ਵਾਪਰੀਆਂ ਉਹ ਘਟਨਾ ਪੰਜਾਬ ਦੇ ਉੱਤੇ ਕੀ ਅਸਰ ਛੱਡਦੀਆਂ, ਉਹ ਸਾਰੀਆਂ ਲੈ ਕੇ ਹਾਜ਼ਰ ਹੋਏ ਹਾਂ। ਦੁਨੀਆ ਦੇ ਵਿੱਚ ਬਹੁਤ ਕੁਝ ਵਾਪਰਿਆ ਪਿਛਲੇ ਸੱਤ ਦਿਨਾਂ ਦੇ ਵਿੱਚ। ਸਾਡੇ ਵਾਸਤੇ, ਸਿੱਖਾਂ ਵਾਸਤੇ, ਪੰਜਾਬ ਵਾਸਤੇ ਦਰਵਾਜ਼ੇ ਆ ਜਿਹੜੇ ਉਹ ਦੁਨੀਆ ਦੇ ਸਾਨੂੰ ਖੁੱਲ੍ਹਦੇ ਦਿਖਦੇ ਨਜ਼ਰ ਆ ਰਹੇ ਨੇ। ਉਹ ਦਰਵਾਜ਼ੇ ਜਿਹਨੂੰ ਪਿਛਲੇ ਲੰਮੇ ਸਮੇਂ ਤੋਂ ਖੜਕਾਇਆ ਜਾ ਰਿਹਾ ਸੀ, ਨੌਕ ਕੀਤਾ ਜਾ ਰਿਹਾ ਸੀ, ਕਿਤੇ ਨਾ ਕਿਤੇ ਦਰਵਾਜ਼ੇ ਖੁੱਲ੍ਹੇ ਨੇ। ਸੋ ਉਹਨਾਂ ਦਰਵਾਜ਼ਿਆਂ ਦੀ ਵੀ ਗੱਲ ਕਰਾਂਗੇ। ਸੋ ਖਬਰਾਂ ਚੜ੍ਹਦੀ ਕਲਾ ਵਾਲੀਆਂ ਵੀ ਨੇ ਤੇ ਢਹਿੰਦੀ ਕਲਾ ਵਾਲੀਆਂ ਵੀ। ਵਰਲਡ ਵਾਈਡ ਖਬਰਾਂ ਦੁਨੀਆ ਦੇ ਵਿੱਚ ਚੜ੍ਹਦੀ ਕਲਾ ਵਾਲੀਆਂ ਸਿੱਖਾਂ ਵਾਸਤੇ, ਤੇ ਜਿਹੜੀ ਪੰਜਾਬ ਵਾਲੇ ਪਾਸਿਓਂ ਮੀਡੀਆ ਚੱਲਦਾ, ਜੋ ਸਾਡੇ ਅੱਗੇ ਪਰੋਸਿਆ ਜਾਂਦਾ, ਤੇ ਉਹ ਹਮੇਸ਼ਾ ਹੀ ਦੇਖਦੇ ਹਾਂ ਕਿ ਨਿਰਾਸ਼ ਕਰਨ ਵਾਲੀਆਂ, ਸਾਡੇ ਹੌਸਲੇ ਪਸਤ ਕਰਨ ਵਾਲੀਆਂ ਖਬਰਾਂ ਸਾਨੂੰ ਦਿਖਾਈਆਂ ਜਾਂਦੀਆਂ, ਸਾਨੂੰ ਸੁਣਾਈਆਂ ਜਾਂਦੀਆਂ। ਸੋ ਉਹਦੇ 'ਚ ਇੱਕ ਜਿਹੜਾ ਅਹਿਮ ਮੁੱਦਾ, ਕਿਤੇ ਨਾ ਕਿਤੇ ਤੁਸੀਂ ਵੀ ਉਹਦੇ ਬਾਰੇ ਜ਼ਰੂਰ ਚਿੰਤਤ ਹੋਏ ਹੋਵੋਗੇ। ਚਿੰਤਤ ਹੋਣਾ ਸਾਡਾ ਲਾਜ਼ਮੀ ਵੀ ਹੁੰਦਾ, ਜਦੋਂ ਸਾਨੂੰ ਇਹ ਪਤਾ ਲੱਗਦਾ ਕਿ ਬੜੀ ਵੱਡੀ ਪੱਧਰ ਦੇ ਉੱਤੇ ਪੰਜਾਬ ਦੇ ਵਿੱਚ ਜਿਹੜਾ ਧਰਮ ਪਰਿਵਰਤਨ ਹੋ ਰਿਹਾ। ਇਹਦੇ ਉੱਤੇ ਸਾਡੇ ਪ੍ਰਚਾਰਕਾਂ ਵੀ ਸਮੇਂ-ਸਮੇਂ ਦੇ ਉੱਤੇ ਗੱਲਬਾਤ ਕੀਤੀ ਹੈ। ਪਰ ਇਹ ਚੀਜ਼ਾਂ ਸਾਡੇ ਅੱਗੇ ਪਰੋਸੀਆਂ ਜਾਂਦੀਆਂ, ਕੀ ਅਸੀਂ ਇਹਨਾਂ ਚੀਜ਼ਾਂ ਨੂੰ ਰੋਕ ਸਕਦੇ ਹਾਂ? ਤਾਂ ਇਹਦਾ ਜਵਾਬ ਇਹ ਨਹੀਂ, ਕਿਉਂਕਿ ਗੁਰੂ ਨੇ ਕਿਹਾ ਰਾਜ ਬਿਨਾਂ ਨਾ ਧਰਮ ਚਲੇ ਹੈ, ਧਰਮ ਬਿਨਾਂ ਸਭ ਦਲੇ ਮਲੇ। ਰਾਜ ਦੇ ਨਾਲ ਚੀਜ਼ਾਂ ਸੰਭਵ ਹੁੰਦੀਆਂ, ਪਰ ਇਹਦੇ ਉੱਤੇ ਸਿਰਫ ਤੇ ਸਿਰਫ ਇੱਕ ਡਿਬੇਟਾਂ ਤੇ ਪ੍ਰੋਗਰਾਮ ਤੇ ਸੈਮੀਨਾਰ ਹੀ ਹੋ ਸਕਦੇ, ਇਹ ਤੋਂ ਬਾਅਦ ਹੋਰ ਕੁਝ ਨਹੀਂ ਹੋ ਸਕਦਾ। ਤੇ ਪਿਛਲੇ ਕਾਫੀ ਸਮੇਂ ਤੋਂ ਚੈਨਲਾਂ ਦੇ ਉੱਤੇ ਵੀ ਚੀਜ਼ਾਂ ਬੜੇ ਵੱਡੇ ਪੱਧਰ ਦੇ ਉੱਤੇ ਦਿਖਾਈਆਂ ਜਾਂਦੀਆਂ। ਕੱਲ੍ਹ ਨਿਊਜ਼ ਅਠਾਰਾਂ ਬਹੁਤ ਵੱਡਾ ਅਦਾਰਾ ਹੈ, ਪੰਜਾਬ ਦੇ ਘਰਾਂ ਦੇ ਵਿੱਚ ਟੀਵੀਆਂ ਦੇ ਉੱਤੇ ਜ਼ਰੂਰ ਹਰ ਕੋਈ ਦੇਖਦਾ ਹੈ, ਸੁਣਦਾ ਹੈ। ਉਹਦੇ ਉੱਤੇ ਕੱਲ੍ਹ ਇੱਕ ਬੜਾ ਵੱਡਾ ਚੌੜਾ ਵੱਡਾ ਲੰਮਾ ਪ੍ਰੋਗਰਾਮ ਹੋਇਆ, ਡਿਬੇਟ ਹੋਈ। ਇੱਕ ਪਗੜੀਧਾਰੀ ਸਿੱਖ ਸਾਡਾ, ਦਸਤਾਰ ਵਾਲਾ ਸਿੰਘ, ਪਰ ਬੋਲਦਾ ਹਿੰਦੀ ਆ। ਮੈਂ ਪਗੜੀ ਸ਼ਬਦ ਤਾਂ ਵਰਤਿਆ ਕਿਉਂਕਿ ਹਿੰਦੀ ਬੋਲਦਾ ਸੀ, ਪੰਜਾਬੀ ਸ਼ਾਇਦ ਨਹੀਂ ਆਉਂਦੀ ਉਹਨੂੰ। ਤੇ ਉਹਨੂੰ ਲਿਆ ਕੇ ਬਿਠਾਇਆ ਜਾਂਦਾ ਤੇ ਉਹ ਦੱਸਦਾ ਹੈ ਕਿ ਸਾਡੀਆਂ ਟੀਮਾਂ ਨੇ ਪਿੰਡਾਂ 'ਚ ਜਾ ਕੇ ਅੰਕੜੇ ਇਕੱਠੇ ਕੀਤੇ ਨੇ, ਤੇ ਉਸ ਦੇ ਦੱਸਣ ਮੁਤਾਬਕ ਪਿਛਲੇ ਦਸ ਸਾਲਾਂ ਦੇ ਵਿੱਚ ਕਹਿੰਦਾ ਪੰਜਾਹ ਲੱਖ ਸਿੱਖਾਂ ਨੇ ਜਿਹੜਾ ਧਰਮ ਪਰਿਵਰਤਨ ਕਰ ਲਿਆ। ਬਹੁਤ ਵੱਡੇ ਅੰਕੜੇ ਨੇ। ਜੇ ਆਪਾਂ ਸਿੱਖਾਂ ਦੇ ਆਪਣੀ ਪਾਪੂਲੇਸ਼ਨ ਦੇ ਹਿਸਾਬ ਨਾਲ ਦੇਖੀਏ ਤਾਂ ਬਹੁਤ ਜ਼ਿਆਦਾ ਚਿੰਤਾ ਦੇ ਵਿੱਚ ਪਾਉਣ ਵਾਲੇ ਸਾਡੇ ਵਾਸਤੇ ਇਹ ਅੰਕੜੇ ਨੇ। ਪੰਜਾਹ ਲੱਖ ਸਿੱਖਾਂ ਨੇ ਧਰਮ ਛੱਡਤਾ ਆਪਦਾ, ਗਏ ਕਿੱਥੇ?
ਕੋਈ ਵੀ ਧਰਮ ਜਦੋਂ ਛੱਡਦਾ ਹੈ, ਹਿੰਦੂ ਧਰਮ ਦੇ ਵਿੱਚ ਗਿਆ, ਮੈਂ ਦੇਖਿਆ ਨਹੀਂ ਅੱਜ ਤਾਈਂ, ਸੁਣਿਆ ਨਹੀਂ ਕੋਈ ਗਿਆ ਹੋਊਗਾ। ਧਰਮ ਸਾਰੇ ਹੀ ਚੰਗੇ ਨੇ, ਪਰ ਆਪਾਂ ਜਿਹੜੀ ਗੱਲਬਾਤ ਕਰਦੇ ਹਾਂ ਤੱਥਾਂ ਦੇ ਆਧਾਰ ਤੇ ਕਰਦੇ ਹਾਂ ਵੀ ਕੀ ਹੋ ਸਕਦਾ, ਕੀ ਨਹੀਂ ਹੋ ਸਕਦਾ। ਸਿੱਖ ਧਰਮ ਛੱਡ ਕੇ ਇਸਲਾਮ ਦੇ ਵਿੱਚ ਕੋਈ ਗਿਆ ਹੋਵੇ, ਬੜਾ ਘੱਟ, ਬੜਾ ਰੇਅਰ ਕੇਸ ਹੁੰਦਾ ਹੈ ਵੀ। ਪਰ ਉਹ ਫਿਰ ਪੰਜਾਹ ਲੱਖ ਸਿੱਖ ਇਸ ਭਾਈ ਸਾਹਿਬ ਦੇ ਦੱਸਣ ਮੁਤਾਬਕ ਉਹ ਸਿੱਖ ਧਰਮ ਛੱਡ ਕੇ ਗਏ ਕਿੱਥੇ? ਫਿਰ ਸਾਡੇ ਦਿਮਾਗ 'ਚ ਆਉਂਦਾ ਜਿਹੜੀ ਸਾਡੀ ਪ੍ਰੋਗਰਾਮਿੰਗ ਪੰਜਾਬ ਦੇ ਵਿੱਚ ਕੀਤੀ ਗਈ ਆ, ਈਸਾਈ ਬਣ ਗਏ, ਇੱਧਰ ਉੱਠ ਕੇ ਕ੍ਰਿਸਚਨ ਬਣ ਗਏ, ਤੇ ਉਹ ਅੰਕੜੇ ਕੱਢ ਕੇ ਭਾਈ ਸਾਹਿਬ ਨੇ ਲਿਆਂਦੇ ਕਿ ਸਿੱਖ ਧਰਮ ਛੱਡ ਕੇ ਉਹ ਕ੍ਰਿਸਚਨ ਬਣ ਕੇ ਫਲਾਨੇ ਜ਼ਿਲ੍ਹੇ 'ਚ ਇੰਨੇ ਬਣ ਗਏ, ਧਿਉਂਕੇ ਜ਼ਿਲ੍ਹੇ 'ਚ ਇੰਨੇ ਬਣ ਗਏ। ਪਰ ਇਹਦੇ ਤੇ ਆਪਾਂ ਹੁਣ ਆਪਦੇ ਤੌਰ ਤੇ ਸੋਚੀਏ ਵੀ ਇਹ ਅੰਕੜੇ ਇਕੱਠੇ ਕਰਨ ਵਾਸਤੇ ਤੁਹਾਨੂੰ ਬਹੁਤ ਵੱਡੀਆਂ ਟੀਮਾਂ ਚਾਹੀਦੀਆਂ, ਕਿਉਂਕਿ ਪੰਜਾਬ ਦੇ ਬਾਰਾਂ ਹਜ਼ਾਰ ਤੋਂ ਉੱਪਰ ਪਿੰਡ ਨੇ ਤੇ ਪਿੰਡਾਂ ਦੇ ਵਿੱਚ ਜਾ ਕੇ ਅੰਕੜੇ ਇਕੱਠੇ ਕਰਨੇ ਤੇ ਉਹਦੇ ਵਾਸਤੇ ਕਾਫੀ ਤੁਹਾਡਾ ਜਿਹੜਾ ਪੈਸਾ ਵੀ ਖਰਚ ਹੁੰਦਾ ਹੈ। ਇਹਦੇ ਵਾਸਤੇ ਇਹਨਾਂ ਅੰਕੜਿਆਂ ਦੇ ਵਿੱਚ ਕਿੰਨੀ ਸੱਚਾਈ ਆ? ਜਦੋਂ ਇਹ ਅੰਕੜੇ ਦੇਖੇ ਤਾਂ ਸੁਭਾਵਿਕ ਹੀ ਚਿੰਤਾ ਕਰ ਕਰਾਉਣ ਵਾਲੇ ਸੀ। ਤੇ ਮੈਂ ਆਪਣੇ ਤੌਰ ਦੇ ਉੱਤੇ ਜਦੋਂ ਜਾ ਕੇ ਥੋੜਾ ਘੋਖ ਕਰਨ ਦੀ ਕੋਸ਼ਿਸ਼ ਕੀਤੀ ਤਾਂ ਆਪਾਂ ਨੂੰ ਪਤਾ ਹੈ ਕਿ ਉੱਥੇ ਭਾਰਤ ਦੇ ਵਿੱਚ ਹਰ ਦਸ ਸਾਲਾਂ ਦੇ ਬਾਅਦ ਜਨਗਣਨਾ ਹੁੰਦੀ ਹੈ, ਗਿਣਤੀਆਂ ਮਿਣਤੀਆਂ ਹੁੰਦੀਆਂ ਵੀ ਕਿਹੜੇ ਖਿੱਤੇ ਦੇ ਵਿੱਚ ਕਿੰਨੇ ਸਿੱਖ ਨੇ, ਕਿੰਨੇ ਮੁਸਲਮਾਨ ਨੇ, ਕਿਸੇ ਕਿੰਨੇ ਹਿੰਦੂ ਨੇ, ਕਿੰਨੇ ਕ੍ਰਿਸਚਨ ਨੇ, ਸਾਰਾ ਹਿਸਾਬ ਕਿਤਾਬ ਉੱਥੇ ਲਾਇਆ ਜਾਂਦਾ ਤੇ ਫਿਰ ਜਾਤਾਂ ਦੇ ਆਧਾਰ ਤੇ ਉੱਤੇ ਸਰਟੀਫਿਕੇਟ ਵੀ ਵੰਡੇ ਜਾਂਦੇ ਨੇ। ਪਹਿਲਾ ਮੁਲਕ ਹੈ ਜੀ ਉਹ ਭਾਰਤ ਜਿੱਥੇ ਜਾਤਾਂ ਦੇ ਆਧਾਰ ਤੇ ਸਰਟੀਫਿਕੇਟ ਮਿਲਦੇ ਨੇ ਤੇ ਉਹ ਸਾਡੇ ਕਈ ਵੀਰ ਸਰਟੀਫਿਕੇਟ ਲੈ ਕੇ ਖੁਸ਼ ਵੀ ਹੁੰਦੇ ਨੇ, ਉਹਨਾਂ ਨੂੰ ਇਹ ਲੱਗਦਾ ਪਤਾ ਨਹੀਂ ਕੀ ਸਾਨੂੰ ਮਿਲ ਗਿਆ। ਸੋ ਆਪਣਾ ਇਹ ਮੁੱਦਾ ਨਹੀਂ। ਸੋ ਜਦੋਂ ਆਪਣੇ ਤੌਰ ਦੇ ਉੱਤੇ ਮੈਂ ਦੇਖਿਆ ਕਿ ਦੋ ਹਜ਼ਾਰ ਇੱਕੀ ਦੇ ਵਿੱਚ ਜਦੋਂ ਜਨਗਣਨਾ ਹੋਈ ਸੀ, ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ ਇਹ ਪਰਸੈਂਟੇਜ ਨੇ ਪੰਜਾਬ ਦੇ ਵਿੱਚ ਸਿੱਖਾਂ ਦੀ ਗਿਣਤੀ ਜਿਹੜੀ ਦੋ ਹਜ਼ਾਰ ਇੱਕੀ ਦੇ ਵਿੱਚ ਸਤਵੰਜਾ ਪੁਆਇੰਟ ਉਣਹੱਤਰ ਪਰਸੈਂਟ ਤੇ ਹਿੰਦੂਆਂ ਦੀ ਅਠੱਤੀ ਪੁਆਇੰਟ ਉਣੰਜਾ ਪਰਸੈਂਟ। ਜੇ ਸਿੱਖ ਤੇ ਹਿੰਦੂਆਂ ਦੀ ਪੰਜਾਬ ਦੇ ਵਿੱਚ ਪਾਪੂਲੇਸ਼ਨ ਆਪਾਂ ਜੋੜ ਹਿਸਾਬ ਕਿਤਾਬ ਲਾ ਲਈਏ, ਸਤਵੰਜਾ ਤੇ ਅਠੱਤੀ, ਇਹ ਛਿਆਨਵੇਂ ਪਰਸੈਂਟ ਬਣ ਗਏ ਜੀ। ਤੇ ਬਾਕੀ ਮੁਸਲਿਮ ਇੱਕ ਪੁਆਇੰਟ ਤਰਾਨਵੇਂ ਪਰਸੈਂਟ ਤੇ ਕ੍ਰਿਸਚਨ ਇੱਕ ਪੁਆਇੰਟ ਛੱਬੀ ਪਰਸੈਂਟ। ਸੋ ਜਿਹੜੇ ਅੰਕੜੇ ਸਾਨੂੰ ਇਹ ਭਾਈ ਸਾਹਿਬ ਟੀਵੀ ਦੇ ਉੱਤੇ ਬੈਠ ਕੇ ਦੱਸ ਰਹੇ ਨੇ ਕਿ ਪੰਜਾਹ ਲੱਖ ਸਿੱਖਾਂ ਨੇ ਧਰਮ ਜਿਹੜਾ ਪਰਿਵਰਤਨ ਕਰ ਲਿਆ, ਤੇ ਉਹ ਫਿਰ ਪੰਜਾਹ ਲੱਖ ਇੱਕ ਦਿਨ ਦੇ ਵਿੱਚ ਤਾਂ ਨਹੀਂ ਹੋਇਆ ਹੋਣਾ। ਅੱਜ ਪੱਚੀ ਆ ਗਿਆ ਤੇ ਪਿਛਲੇ ਦਸ ਸਾਲਾਂ ਦੀ ਗੱਲ ਕਰ ਲਈਏ ਤਾਂ ਪੰਦਰਾਂ ਤੋਂ ਲੈ ਕੇ ਪੱਚੀ ਤਾਈਂ, ਇਸ ਭਾਈ ਮੁਤਾਬਕ ਦਸ ਸਾਲਾਂ ਦੀ ਆਪਾਂ ਗੱਲ ਕਰੀਏ ਤਾਂ ਇਹ ਫਿਰ ਇੱਕੀ ਤਾਈਂ ਤਾਂ ਬਹੁਤ ਇਹ ਜਿਹੜੇ ਅੰਕੜੇ ਜਨਗਣਨਾ ਦੇ ਵਿੱਚ ਆਏ ਆ, ਫਿਰ ਇੰਨਾ ਫਰਕ ਨਹੀਂ ਹੋਣਾ ਸੀ।
ਸੋ ਜਾਂ ਤਾਂ ਇਹ ਭਾਰਤ ਦੀ ਜਨਗਣਨਾ ਗਲਤ ਆ ਤੇ ਜਾਂ ਭਾਈ ਸਾਹਿਬ ਗਲਤ ਬੋਲ ਰਹੇ ਆ। ਸੋ ਕਿਉਂਕਿ ਆ ਤੁਸੀਂ ਦੇਖ ਸਕਦੇ ਹੋ, ਤੁਸੀਂ ਖੁਦ ਵੀ ਜਿਹੜਾ ਜਾ ਕੇ ਗੂਗਲ ਦੇ ਉੱਤੇ ਸਾਰਾ ਅਪਡੇਟ ਪਿਆ ਹੁੰਦਾ, ਤੁਸੀਂ ਚੈੱਕ ਕਰ ਸਕਦੇ ਹੋ। ਸੋ ਇਹ ਪ੍ਰੋਗਰਾਮ ਦਿਖਾਉਣ ਦਾ ਟੀਵੀਆਂ ਦੇ ਉੱਤੇ ਮਸਲਾ ਕੀ ਆ, ਮਕਸਦ ਕੀ ਆ? ਕੌਮ ਨੂੰ ਆਪਦੇ ਟਰੈਕ ਦੇ ਉੱਤੋਂ ਲਾਹੁਣਾ। ਇੱਕ ਰਸਤੇ ਤੇ ਜੇ ਕੋਈ ਸਹੀ ਰਸਤੇ ਤੇ ਸਾਨੂੰ ਦਿਖਦਾ ਚੱਲਦਾ ਜਾ ਰਿਹਾ, ਉਹਨੂੰ ਦੂਸਰੇ ਰਸਤੇ ਤੇ ਤੋਰ ਦੋ, ਵੀ ਇੱਧਰ ਆਪ ਹੀ ਤੁਰਦਾ ਜਾਊਗਾ, ਇੱਕ ਦਿਨ ਥੱਕ ਜਾਊਗਾ, ਬਹਿ ਜਾਊਗਾ। ਸੋ ਇਸ ਪ੍ਰੋਗਰਾਮ ਦੇ ਵਿੱਚ ਈਸਾਈਆਂ ਦੀ ਗੱਲ ਕਰਕੇ ਇੰਨੇ ਜ਼ਿਲ੍ਹੇ ਦੇ ਵਿੱਚ ਇੰਨੇ ਈਸਾਈ ਬਣ ਗਏ, ਇੱਥੇ ਇੰਨੇ ਬਣ ਗਏ, ਉਦੋਂ ਬਾਅਦ ਫਿਰ ਉਹ ਅਸਲ ਮੁੱਦੇ ਤੇ ਆ ਗਏ। ਉਹੀ ਜਿਹੜਾ ਕਰਨਾ ਹੁੰਦਾ। ਇਹ ਸ਼੍ਰੋਮਣੀ ਕਮੇਟੀ ਕੁਛ ਨਹੀਂ ਕਰਦੀ, ਜਥੇਦਾਰਾਂ ਨੂੰ ਪੁੱਠਾ ਸਿੱਧਾ ਬੋਲ ਦੋ, ਪ੍ਰਚਾਰਕਾਂ ਨੂੰ ਬੋਲ ਦੋ। ਸੋ ਸਾਨੂੰ ਉਸੇ ਪਾਸੇ ਤੋਰਨਾ ਇਹਨਾਂ ਨੇ। ਸੋ ਪਰ ਗੁਰੂ ਸਾਹਿਬ ਗੱਲ ਕਹਿ ਗਏ ਨੇ, ਸਾਨੂੰ ਸਮਝਾ ਗਏ ਨੇ ਉਹ ਸਾਰਾ ਕੁਛ ਕਿ ਰਾਜ ਬਿਨਾਂ ਨਾ ਧਰਮ ਚਲੇ ਹੈ, ਧਰਮ ਬਿਨਾਂ ਸਭ ਦਲੇ ਮਲੇ ਹੈ। ਸੋ ਰਾਜ ਤੋਂ ਬਿਨਾਂ ਧਰਮ ਨਹੀਂ ਚੱਲਦੇ ਹੁੰਦੇ। ਸੋ ਇਹ ਅਸੀਂ ਚਾਹ ਕੇ ਵੀ ਇਹ ਚੀਜ਼ਾਂ ਨੂੰ ਰੋਕ ਨਹੀਂ ਸਕਦੇ, ਇਹ ਰੁਕਣੀ ਹੈ ਰਾਜ ਦੇ ਨਾਲ। ਸੋ ਇਹ ਗੱਲਾਂ ਕਦੇ ਵੀ ਨਾ ਡਿਬੇਟਾਂ ਦੇ ਵਿੱਚ ਨਹੀਂ ਹੋਣਗੀਆਂ ਜਿਹੜੀਆਂ ਅਸਲ ਆ ਹੋਣੀਆਂ ਚਾਹੀਦੀਆਂ। ਸੋ ਇਹੋ ਜਿਹੀਆਂ ਖਬਰਾਂ ਤੋਂ ਬਿਲਕੁਲ ਦੂਰ ਰਹਿਣ ਦੀ ਲੋੜ ਆ। ਸੁਣੋ, ਪਰ ਜਿਹੜੀਆਂ ਇਹ ਸਿਰਫ ਮਕਸਦ ਖਬਰਾਂ ਦਾ ਇਹੀ ਹੁੰਦਾ ਕਿ ਸਾਨੂੰ ਆਪਸ ਵਿੱਚ ਉਲਝਾਇਆ ਜਾਵੇ, ਸਾਨੂੰ ਢਹਿੰਦੀ ਕਲਾ ਵੱਲ ਲੈ ਕੇ ਜਾਣਾ, ਡਿਮੋਰਲਾਈਜ਼ ਕਰਨਾ। ਸੋ ਦੂਸਰੀ ਖਬਰ ਵੱਲ ਵਧਦੇ ਹਾਂ ਜੀ। ਦੂਸਰੀ ਖਬਰ ਛੱਬੀ ਜਨਵਰੀ, ਭਾਰਤ ਦਾ ਬੜਾ ਮਹਾਨ ਦਿਨ। ਛੱਬੀ ਜਨਵਰੀ ਨੂੰ ਝੰਡੇ ਚੜ੍ਹਾਏ ਜਾਂਦੇ ਨੇ, ਸਾਰੇ ਮੰਤਰੀਆਂ ਦੇ ਵੱਲੋਂ ਖਾਸ ਤਿਆਰੀਆਂ ਹੁੰਦੀਆਂ। ਪੰਜਾਬ ਦਾ ਮੁੱਖ ਮੰਤਰੀ ਜਿਹੜਾ ਇਸ ਵਕਤ ਭਗਵੰਤ ਮਾਨ, ਉਹਦੇ ਵੱਲੋਂ ਫਰੀਦਕੋਟ ਦੇ ਵਿੱਚ ਝੰਡਾ ਚੜ੍ਹਾਇਆ ਜਾਣਾ ਸੀਗਾ ਜੀ। ਤੇ ਫਰੀਦਕੋਟ ਦੇ ਵਿੱਚ ਕਿਸੇ ਸਿੰਘ ਦੇ ਵੱਲੋਂ ਕਹਿ ਲਈਏ ਵੀ ਉੱਥੇ ਖਾਲਿਸਤਾਨ ਜਿੰਦਾਬਾਦ ਲਿਖਿਆ ਗਿਆ ਕੰਧਾਂ ਦੇ ਉੱਤੇ, ਐਸ ਐਫ ਜੇ ਜਿੰਦਾਬਾਦ ਲਿਖਤਾ ਤੇ ਉੱਥੇ ਇੱਕ ਛੋਟਾ ਜਿਹਾ ਝੰਡਾ ਚੜ੍ਹਾਤਾ ਖਾਲਿਸਤਾਨ ਲਿਖਿਆ ਹੋਇਆ ਦੇ ਉੱਤੇ। ਉਹਨੂੰ ਦੇਖ ਕੇ ਜਿਹੜਾ ਪਤਾ ਲੱਗਿਆ, ਖਬਰਾਂ ਪਹੁੰਚੀਆਂ ਕਿ ਜਿਹੜਾ ਝੰਡੇ ਚੜ੍ਹਾਉਣ ਦਾ ਪ੍ਰੋਗਰਾਮ ਸੀ ਉਹ ਕੈਂਸਲ ਕਰਕੇ ਉਹਦਾ ਜਿਹੜੀ ਲੋਕੇਸ਼ਨ ਚੇਂਜ ਕਰ ਦਿੱਤੀ ਗਈ ਆ। ਸੋ ਇਹ ਤਾਂ ਹਾਲਾਤ ਨੇ ਉੱਥੇ ਜੀ। ਉੱਥੇ ਇੱਕ ਝੰਡਾ ਚੜ੍ਹਾਉਣ ਦੇ ਨਾਲ ਜਿਹੜੇ ਪਤਾ ਨਹੀਂ ਹੁਣ ਉਹਨਾਂ ਨੂੰ ਕੀ ਖਤਰਾ ਮਹਿਸੂਸ ਹੁੰਦਾ ਇਹਨਾਂ ਚੀਜ਼ਾਂ ਤੋਂ। ਸੋ ਉੱਥੇ ਇਦਾਂ ਦੀਆਂ ਖਬਰਾਂ ਹੀ ਆ, ਇਹਨਾਂ ਖਬਰਾਂ ਦੇ ਵਿੱਚੋਂ ਝੰਡਾ ਚੜ੍ਹਦਾ ਜਾਂ ਨਹੀਂ ਚੜ੍ਹਦਾ, ਉਹਦੇ ਨਾਲ ਪੰਜਾਬ ਦਾ ਕੋਈ ਹਾਲਾਤ ਨਹੀਂ ਬਦਲਣੇ। ਪਿਛਲੇ ਸੱਤਰ ਸਾਲਾਂ ਤੋਂ ਝੰਡੇ ਚੜ੍ਹਦੇ ਆ ਰਹੇ ਨੇ, ਪੰਦਰਾਂ ਅਗਸਤ ਨੂੰ ਚੜ੍ਹਾ ਦਿੰਦੇ ਨੇ, ਛੱਬੀ ਨੂੰ ਚੜ੍ਹਾਉਂਦੇ ਨੇ, ਪੰਜਾਬ ਦੇ ਹਾਲਾਤ ਨਹੀਂ ਬਦਲੇ ਤੇ ਬਦਲਣੇ ਵੀ ਨਹੀਂ। ਚਲੋ ਇਹ ਪੰਜਾਬ ਦੀਆਂ ਖਬਰਾਂ ਸੀ ਜਿਨ੍ਹਾਂ ਦੇ ਵਿੱਚ ਕੁਝ ਨਹੀਂ ਨਿਕਲਣਾ ਸਾਡੇ ਵਾਸਤੇ। ਹੁਣ ਗੱਲ ਕਰਦੇ ਹਾਂ ਦੁਨੀਆ ਵਿੱਚ ਵਾਪਰੀਆਂ ਘਟਨਾਵਾਂ। ਸਾਰੀ ਦੁਨੀਆ ਦੀ ਨਿਗਾਹ ਵੀਹ ਤਰੀਕ ਤੇ ਲੱਗੀ ਹੋਈ ਸੀ, ਵੀਹ ਜਨਵਰੀ ਦੇ ਉੱਤੇ। ਟਰੰਪ ਸਾਹਿਬ ਨੇ ਸਹੁੰ ਚੱਕਣੀ ਆ, ਸਰਪੰਚ ਨੇ ਸਹੁੰ ਚੱਕਣੀ ਆ, ਤੇ ਜਿਹੜੇ ਵਾਅਦੇ ਲੋਕਾਂ ਨਾਲ, ਅਮਰੀਕਨ ਲੋਕਾਂ ਦੇ ਨਾਲ ਕੀਤੇ ਗਏ ਸੀ, ਉਹ ਵਾਅਦਿਆਂ ਦੇ ਉੱਤੇ ਕਿੰਨਾ ਕੁ ਖਰਾ ਉਤਰਿਆ ਜਾਊਗਾ, ਇਹਦੇ ਉੱਤੇ ਇਕੱਲੀ ਅਮਰੀਕਨਾਂ ਦੀ ਨਿਗਾਹ ਨਹੀਂ ਸੀ, ਸਾਰੀ ਦੁਨੀਆ ਦੀ ਮੁਲਕਾਂ ਦੀ ਨਿਗਾਹ ਸੀ।
ਬਹੁਤ ਕੁਝ ਹੋਣ ਵਾਲਾ। ਤੇ ਟਰੰਪ ਸਾਹਿਬ ਨੇ ਜੋ ਐਲਾਨ ਕੀਤੇ ਨੇ, ਉਹਨਾਂ ਨੂੰ ਲੈ ਕੇ ਕਈ ਕੌਮਾਂ ਦੇ ਵਿੱਚ ਬੜੀ ਉਹਨਾਂ ਨੂੰ, ਖਾਸ ਕਰ ਮੈਂ ਆਪਣੀ ਗੱਲ ਕਰੀਏ ਆਪਦੀ ਆਪਾਂ, ਤੇ ਦਰਵਾਜ਼ੇ ਕੌਮ ਦੇ ਖੁੱਲ੍ਹਦੇ ਨਜ਼ਰ ਆ ਰਹੇ ਨੇ। ਪਰ ਟਰੰਪ ਸਾਹਿਬ ਦੇ ਕੀਤੇ ਹੋਏ ਫੈਸਲਿਆਂ ਉੱਤੇ ਕਈਆਂ ਨੂੰ ਇਤਰਾਜ਼ ਹੋਇਆ। ਦੇਖੋ, ਇਹ ਦੁਨੀਆ ਹੈ, ਇਹ ਮੁਲਕ ਆ, ਸਭ ਤੋਂ ਪਹਿਲਾਂ ਹਰ ਕੋਈ ਆਪਣਾ ਘਰ ਦੇਖਦਾ, ਹਰ ਕੋਈ ਮੁਲਕ ਆਪਦੇ ਮੁਲਕ ਦੀ ਪਹਿਲਾਂ ਗੱਲ ਕਰਦਾ ਵੀ ਅਸੀਂ ਆਪਦੇ ਮੁਲਕ ਨੂੰ ਅੱਗੇ ਕਿਵੇਂ ਲੈ ਕੇ ਜਾਣਾ, ਅਸੀਂ ਆਪਦੇ ਲੋਕਾਂ ਨੂੰ ਨੌਕਰੀਆਂ ਕਿਵੇਂ ਦੇਣੀਆਂ। ਤੇ ਉਹਦੇ ਵਾਸਤੇ ਟਰੰਪ ਨੇ ਜਿਹੜੇ ਕੁਛ ਫੈਸਲੇ ਲਏ ਨੇ, ਉਹਨਾਂ ਦੇ ਵਿੱਚ ਆ ਜਿਹੜਾ ਇੱਕ H one B visa. H one B visa ਕੀ ਆ? ਇਹ ਇੱਕ ਕਹਿ ਲਈਏ ਇੱਕ ਤਰ੍ਹਾਂ ਦਾ ਵਰਕ ਪਰਮਿਟ ਆ ਵੀ ਉੱਥੇ ਜਾ ਕੇ ਅਮਰੀਕਾ ਦੇ ਵਿੱਚ ਤੁਸੀਂ ਕੰਮ ਕਰ ਸਕਦੇ ਹੋ। ਇਸ ਵੀਜ਼ੇ ਦੇ ਅਧੀਨ ਦੁਨੀਆ ਤੋਂ ਕਾਫੀ ਲੋਕ ਜਿਹੜੇ ਉੱਥੇ ਗਏ ਨੇ। ਪਰ ਜਦੋਂ ਆਪਾਂ ਅੰਕੜੇ ਦੇਖਦੇ ਹਾਂ, ਤੁਸੀਂ ਸਕਰੀਨ ਦੇ ਉੱਤੇ ਦੇਖ ਸਕਦੇ ਹੋ, ਉਹਦੇ ਵਿੱਚ ਭਾਰਤ ਦੀ ਗਿਣਤੀ ਬਹੁਤ ਜ਼ਿਆਦਾ ਆ। ਭਾਰਤ ਤੋਂ ਗਏ ਹੋਏ ਕਾਮਿਆਂ ਦੀ ਗਿਣਤੀ ਦੋ ਲੱਖ ਅਠੱਤਰ ਹਜ਼ਾਰ ਚਾਰ ਸੌ ਇਕਾਨਵੇਂ। ਇਹ ਐਚ ਵਨ ਬੀ ਵੀਜ਼ਾ ਹੈ। ਸਭ ਤੋਂ ਵੱਧ ਉਦੋਂ ਦੋ ਨੰਬਰ ਤੇ ਚੀਨ, ਫਿਰ ਛਿਆਲੀ ਸੌ ਕੈਨੇਡਾ ਦੇ, ਪਰ ਸਭ ਤੋਂ ਵੱਧ ਅੰਕੜੇ ਭਾਰਤ ਦੇ ਨੇ। ਤੇ ਉਸ ਤੋਂ ਬਾਅਦ ਜਿਹੜੀ ਟਰੰਪ ਨੇ ਦੂਸਰੀ ਗੱਲ ਕਹੀ ਸੀ ਵੀ ਗੈਰ ਕਾਨੂੰਨੀ ਤਰੀਕੇ ਦੇ ਨਾਲ ਸਾਡੇ ਜਿਹੜੇ ਇੱਥੇ ਆ ਕੇ ਵਸੇ ਨੇ, ਉਹਨਾਂ ਦੀ ਤਾਦਾਦ ਦਿਨੋਂ ਦਿਨ ਵੱਧਦੀ ਜਾ ਰਹੀ ਹੈ। ਖਾਸ ਕਰ ਮੈਕਸੀਕੋ ਵਾਲੇ ਪਾਸਿਓਂ ਕੰਧਾਂ ਟੱਪ ਟੱਪ ਕੇ ਜਿਹੜੇ ਆਉਂਦੇ ਨੇ, ਅਸੀਂ ਉਹਨਾਂ ਨੂੰ ਵੀ ਰੋਕਾਂਗੇ। ਤੇ ਉਹਦੇ ਵਿੱਚ ਵੀ ਜਦੋਂ ਆਪਾਂ ਗਿਣਤੀਆਂ ਦੇਖਦੇ ਹਾਂ ਤੇ ਉਹਦੇ ਵਿੱਚ ਵੀ ਭਾਰਤ ਦੇ ਅੰਕੜੇ ਸਭ ਤੋਂ ਵੱਧ ਨੇ। ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ। ਆ ਆ ਹਾਂਜੀ, ਇਹ ਅੰਕੜੇ ਅੰਕੜੇ ਨੇ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਭਾਰਤੀ ਉੱਥੇ ਰਹੇ ਨੇ। ਸੱਤ ਲੱਖ ਪੱਚੀ ਹਜ਼ਾਰ ਭਾਰਤੀ ਇੱਦਾਂ ਦੇ ਨੇ ਜਿਹੜੇ ਗੈਰ ਕਾਨੂੰਨੀ ਤਰੀਕੇ ਨਾਲ ਰਹਿ ਰਹੇ ਨੇ। ਇਹ ਸਾਰੇ ਟਰੰਪ ਨੇ ਕਿਹਾ ਕਿ ਅਸੀਂ ਉਹਨਾਂ ਨੂੰ ਉੱਥੋਂ ਵਾਪਸ ਭੇਜਾਂਗੇ ਜਿਹੜੇ ਜਿਹੜੇ ਮੁਲਕਾਂ ਦੇ ਹੈਗੇ ਨੇ। ਤੇ ਉਹਨਾਂ ਵਿੱਚ ਜੇ ਆਪਾਂ ਮੋਟਾ ਮੋਟਾ ਹਿਸਾਬ ਲਾ ਕੇ ਦੇਖੀਏ, ਸੱਤ ਲੱਖ ਪੱਚੀ ਹਜ਼ਾਰ ਤੇ ਦੋ ਲੱਖ ਅਠੱਤੀ ਹਜ਼ਾਰ ਜਿਹੜੇ ਐਚ ਵਨ ਬੀ ਵੀਜ਼ੇ ਵਾਲੇ ਨੇ, ਦਸ ਲੱਖ ਬਣ ਗਿਆ ਇੱਕ ਮਿਲੀਅਨ। ਸੋ ਇੱਕ ਮਿਲੀਅਨ ਜਿਹੜੇ ਭਾਰਤੀ ਨੇ, ਉਹਨਾਂ ਦੇ ਉੱਤੇ ਕਹਿ ਲਈਏ ਵੀ ਖਤਰੇ ਦੀ ਘੰਟੀ ਆ ਜਿਹੜੀ ਉਹ ਟਰੰਪ ਸਾਹਿਬ ਨੇ ਖੜਕਾ ਦਿੱਤੀ। ਇਹਨੂੰ ਲੈ ਕੇ ਜਿੱਥੇ ਆਮ ਲੋਕ ਜਿਹੜੇ ਉੱਥੇ ਗਏ ਸੀ ਉਹ ਤਾਂ ਚਿੰਤਤ ਹੋਏ ਆ, ਤੇ ਇਹਦੇ ਉੱਤੇ ਭਾਰਤ ਦੀ ਇਕਨੋਮੀ ਤੇ ਕੀ ਅਸਰ ਪਊਗਾ ਉਹਦੀ ਗੱਲ ਵੀ ਕਰਦੇ ਆ। ਸੋ ਇਹ ਐਚ ਵਨ ਬੀ ਵੀਜ਼ਾ ਹੈ ਕੀ ਆ? ਕਿਉਂਕਿ ਦੁਨੀਆ ਦੇ ਵਿੱਚ ਕੰਮ ਕਰਨ ਵਾਸਤੇ ਲੋਕ ਜਾਂਦੇ ਨੇ, ਕਾਮੇ ਜਾਂਦੇ ਨੇ, ਆਪਾਂ ਦੇਖਿਆ ਕੁਛ ਚਿਰ ਵਾਸਤੇ ਜਾਂਦੇ ਨੇ, ਕੰਮ ਕਰਦੇ ਨੇ, ਵਾਪਸ ਆਉਂਦੇ ਨੇ। ਪਰ ਅਮਰੀਕਾ ਦਾ ਜਿਹੜਾ ਆਪਾਂ ਫਰੀਡਮ ਦੀ ਗੱਲ ਕਰਦੇ ਹਾਂ ਵੀ ਉੱਥੇ ਆਜ਼ਾਦੀ ਆ, ਉਹਦੇ ਚ ਕੀ ਆ, ਇਨਸਾਨੀ ਕਦਰਾਂ ਕੀ ਕੀਮਤਾਂ, ਆਪਦੇ ਸਿਟੀਜ਼ਨਾਂ ਵਾਸਤੇ ਉਹ ਮੁਲਕ ਖੜ੍ਹ ਜਾਂਦੇ ਨੇ। ਆਪਾਂ ਦੇਖਿਆ ਵੀ ਉੱਥੇ ਅਮਰੀਕਾ ਦੇ ਵਿੱਚ ਇੱਕ ਵਾਰੀ ਇੱਕ ਕਾਲਾ ਮਾਰਿਆ ਗਿਆ ਸੀ, ਬਲੈਕ ਮੈਟਰ ਬਣਿਆ, ਬਲੈਕ ਲਾਈਫ ਮੈਟਰ, ਉਹਦੇ ਵਾਸਤੇ ਕਿੰਨੇ ਪ੍ਰੋਟੈਸਟ ਹੋਏ ਤੇ ਉਹਨੂੰ ਫਿਰ ਇਨਸਾਫ ਵੀ ਮਿਲਿਆ। ਜੇ ਆਪਾਂ ਸਿੱਖਾਂ ਦੀ ਗੱਲ ਕਰੀਏ, ਗੁਰਪਤਵੰਤ ਸਿੰਘ ਪੰਨੂ ਨੂੰ ਮਾਰਨ ਵਾਸਤੇ ਜਿਹੜਾ ਅ ਭਾਰਤ ਦੇ ਉੱਤੇ ਇਲਜ਼ਾਮ ਲੱਗੇ ਨੇ, ਉਹਨਾਂ ਨੇ ਜਿਹੜਾ ਪਲੈਨਿੰਗ ਕੀਤੀ ਸੀ ਉਹ ਸਕਸੈਸ ਨਹੀਂ ਹੋਏ ਤੇ ਆਪਦੇ ਸਿਟੀਜ਼ਨ ਵਾਸਤੇ ਅਮਰੀਕਾ ਖੜ੍ਹ ਗਿਆ। ਉਹਨਾਂ ਨੇ ਕਿਹਾ ਵੀ ਸਾਡੇ ਸਿਟੀਜ਼ਨ ਨੂੰ ਇੱਥੇ ਆ ਕੇ ਤੁਸੀਂ ਮਾਰ ਨਹੀਂ ਸਕਦੇ। ਇਹਨੂੰ ਲੈ ਕੇ ਭਾਰਤ ਦੇ ਨਾਲ ਉਹਨਾਂ ਨੇ ਆਪਦੇ ਸਾਰੇ ਰਿਸ਼ਤੇ ਤਕਰੀਬਨ ਖਤਮ ਕਰਤੇ ਤੇ ਬੜਾ ਸਖਤ ਸਟੈਂਡ ਲਿਆ। ਸੋ ਇਹ ਕਦਰਾਂ ਕੀਮਤਾਂ ਉਸ ਮੁਲਕ ਦੇ ਵਿੱਚ ਵੀ ਉਹ ਆਪਦੇ ਲੋਕਾਂ ਵਾਸਤੇ, ਆਪਦੇ ਸਿਟੀਜ਼ਨਾਂ ਵਾਸਤੇ ਕਿਵੇਂ ਖੜਦੇ ਨੇ। ਸੋ ਇਹੀ ਕਾਰਨ ਆ ਕਿ ਦੁਨੀਆ ਦਾ ਹਰ ਇੱਕ ਬਾਸ਼ਿੰਦਾ ਚਾਹੁੰਦਾ ਕਿ ਮੈਂ ਉਸ ਮੁਲਕ ਦਾ ਨਾਗਰਿਕ ਬਣਾਂ। ਤੇ ਲੋਕ ਕੀ ਕਰਦੇ ਨੇ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਉੱਥੇ ਜਾਂਦੇ ਨੇ, ਲੀਗਲ, ਇਲੀਗਲ ਜਾਂ ਟੂਰਿਸਟ ਬਣ ਕੇ ਵੀ, ਤੇ ਉੱਥੇ ਆਪਦੇ ਬੱਚਿਆਂ ਨੂੰ ਜਿਹੜਾ ਉੱਥੇ ਉਹਨਾਂ ਦਾ ਬਰਥ ਹੁੰਦਾ, ਜਿਹੜੇ ਬੱਚੇ ਦਾ ਉੱਥੇ ਬਰਥ ਹੁੰਦਾ ਸੀ ਉਹ ਡੇ ਵਨ ਤੋਂ ਜਿਹੜਾ ਅਮਰੀਕਾ ਦਾ ਸਿਟੀਜ਼ਨ ਬਣ ਜਾਂਦਾ। ਤੇ ਉਹ ਫਿਰ ਜਿਹੜੇ ਉੱਥੇ ਗਏ ਹੁੰਦੇ ਸੀ ਪਿੱਛੇ, ਉਹ ਕਹਿੰਦੇ ਸੀ ਅਸੀਂ ਜੀ ਬੱਚੇ ਦੀ ਟੇਕ ਕੇਅਰ ਕਰਨੀ ਆ, ਤੇ ਉਹਦੇ ਪਿੱਛੇ ਜਿਹੜੇ ਉਹਦੇ ਮਾਂ-ਬਾਪ ਨੇ ਉਹ ਵੀ ਪੱਕੇ ਹੁੰਦੇ ਸੀ। ਸੋ ਇਹ ਬਹੁਤ ਵੱਡਾ ਰੁਝਾਨ ਸੀ, ਦੁਨੀਆ ਦੇ ਹਰ ਇੱਕ ਖਿੱਤੇ ਦੇ ਵਿੱਚੋਂ ਕੋਸ਼ਿਸ਼ਾਂ ਹੋ ਰਹੀਆਂ ਸੀ ਅਮਰੀਕਾ ਦੇ ਵਿੱਚ ਜਾਈਏ। ਤੇ ਇਹਦਾ ਨਤੀਜਾ ਇਹ ਨਿਕਲਿਆ ਕਿ ਅਮਰੀਕਾ ਦੇ ਵਿੱਚ ਜਿਹੜੀਆਂ ਜੋਬਾਂ ਨੇ, ਨੌਕਰੀਆਂ ਨੇ, ਉਹਦੀ ਕਿੱਲਤ ਆਉਣੀ ਸ਼ੁਰੂ ਹੋਈ। ਜਿਹੜੇ ਅਮਰੀਕਨ ਗੋਰੇ ਨੇ ਉਹਨਾਂ ਦਾ ਇਲਜ਼ਾਮ ਸੀ ਕਿ ਜਿਹੜੇ ਇਹ ਲੋਕ ਆਉਂਦੇ ਨੇ ਇਹ ਸਾਡੀਆਂ ਜੋਬਾਂ ਹੈ ਜਿਹੜੀਆਂ ਉਹ ਖਾ ਗਏ ਨੇ, ਇਹ ਸਾਡੀਆਂ ਜੋਬਾਂ ਰੱਖ ਲਈਆਂ ਇਹਨਾਂ ਨੇ, ਕਿਉਂਕਿ ਐਚ ਵਨ ਬੀ ਵੀਜ਼ਾ ਜਿਹੜਾ ਇੱਥੇ ਇੱਕ ਸਸਤੀ ਲੇਬਰ ਮਿਲਦੀ ਸੀ ਕੰਪਨੀਆਂ ਨੂੰ। ਤੇ ਕੰਪਨੀਆਂ ਦੇ ਵਿੱਚ ਜਿਹੜੀਆਂ ਮੇਨ ਵੱਡੀਆਂ ਵੱਡੀਆਂ ਕੰਪਨੀਆਂ, ਗੂਗਲ ਹੋ ਗਿਆ, ਐਮਾਜ਼ੋਨ, ਉੱਥੇ ਬੜੀ ਵੱਡੀ ਗਿਣਤੀ ਦੇ ਵਿੱਚ ਇਹ ਬੈਠੇ ਨੇ ਜਿਹੜੇ ਕਹਿ ਲਈਏ ਵੀ ਆ ਐਚ ਵਨ ਬੀ ਵੀਜ਼ੇ ਵਾਲੇ। ਕਿਤੇ ਨਾ ਕਿਤੇ ਉਹ ਜੋਬਾਂ ਜਿਹੜੀਆਂ ਅਮਰੀਕਨ ਨੇ ਉਹ ਕਹਿੰਦੇ ਸਾਡੀਆਂ ਨੇ ਇਹ। ਤੇ ਉਹਦੇ ਵਾਸਤੇ ਟਰੰਪ ਸਾਹਿਬ ਨੇ ਕਿਹਾ ਵੀ ਮੈਂ ਜਿਹੜਾ ਇਹ ਐਚ ਵਨ ਬੀ ਵੀਜ਼ਾ ਜਿਹੜਾ ਬਿਲਕੁਲ ਖਤਮ ਕਰੂੰਗਾ ਇਹ, ਤੇ ਐਚ ਵਨ ਬੀ ਵੀਜ਼ੇ ਵਾਲਿਆਂ ਨੂੰ ਅਸੀਂ ਵਾਪਸ ਭੇਜਾਂਗੇ ਤੇ ਜਿੰਨੇ ਵੀ ਇਲੀਗਲ ਨੇ ਉੱਥੇ ਰਹਿੰਦੇ ਗੈਰ ਕਾਨੂੰਨੀ ਉਹਨਾਂ ਨੂੰ ਵਾਪਸ ਭੇਜਾਂਗੇ। ਸੋ ਇਹਦੇ ਉੱਤੇ ਜਿਹੜਾ ਭਾਰਤ ਦੀ ਆਉਣ ਵਾਲੇ ਜਿਹੜੇ ਲੋਕਾਂ ਦੀ ਗਿਣਤੀ ਬਹੁਤ ਜ਼ਿਆਦਾ ਆ, ਗੁਜਰਾਤੀਆਂ ਦੀ ਬਹੁਤ ਵੱਡੀ ਗਿਣਤੀ ਆ, ਹੋਰ ਖਿੱਤਿਆਂ ਦੇ ਵਿੱਚ ਵੀ ਆਉਂਦੇ ਨੇ। ਉਹਨੂੰ ਲੈ ਕੇ ਜਿਹੜਾ ਟਵਿੱਟਰ ਦੇ ਉੱਤੇ ਵੀ ਆਪਾਂ ਦੇਖਿਆ ਕਿ ਬੜੀ ਬਹਿਸ ਚੱਲ ਰਹੀ ਆ ਅਮਰੀਕਨਾਂ ਦੇ ਵਿੱਚ ਤੇ ਇੰਡੀਅਨਾਂ ਦੇ ਵਿੱਚ, ਤੇ ਜਿਹੜੀ ਬੋਲੀ ਨੇ ਭਾਸ਼ਾ ਹੈ ਉਹਨਾਂ ਦਾ ਪੱਧਰ ਵੀ ਬੜਾ ਥੱਲੜੇ ਪੱਧਰ ਦੇ ਉੱਤੇ ਗੱਲਬਾਤ ਗਾਲੀ ਗਲੋਚ ਜਿਹੜਾ ਉੱਥੇ ਚੱਲ ਰਿਹਾ ਹੈ। ਸੋ ਇਹਦੇ ਆਪਾਂ ਮੈਂ ਇੱਕ ਰਿਪੋਰਟ ਦੇਖ ਰਿਹਾ ਸੀ, ਦੋ ਹਜ਼ਾਰ ਬਾਈ ਤੱਕ ਜਿਹੜੀ ਰਿਪੋਰਟ ਆਈ ਹੈ ਨਾ, ਸੋਲਾਂ ਲੱਖ ਬੱਚੇ ਨੇ ਜਿਹੜੇ ਭਾਰਤੀ ਮੂਲ ਦੇ ਲੋਕਾਂ ਦੇ ਹੁਣ ਤੱਕ ਉੱਥੇ ਜਿਹੜੇ ਅਮਰੀਕਾ ਦੇ ਵਿੱਚ ਪੈਦਾ ਹੋਏ ਨੇ। ਸੋਲਾਂ ਲੱਖ ਬੱਚਿਆਂ ਦੇ ਪਿੱਛੇ ਉਹਨਾਂ ਦੇ ਮਾਂ-ਬਾਪ ਜੇ ਲਾ ਲਈਏ ਤਾਂ ਬੱਤੀ ਲੱਖ ਸਿੱਧਾ ਅੰਕੜਾ ਹੋ ਗਿਆ। ਸੋ ਇਸ ਤਰੀਕੇ ਨਾਲ ਤਕਰੀਬਨ ਹੁਣ ਤਾਈਂ ਉੱਥੇ ਜਿਹੜੇ ਭਾਰਤੀਆਂ ਦੀ ਗਿਣਤੀ ਹੈ ਅੜਤਾਲੀ ਲੱਖ ਤੋਂ ਉੱਪਰ ਆ ਇਸ ਵਕਤ ਭਾਰਤ ਦੇ ਮੂਲ ਦੇ ਵਸਿੰਦਿਆਂ ਦੀ। ਤੇ ਦੋ ਹਜ਼ਾਰ ਤੇਈ ਦੇ ਵਿੱਚ ਉਨਾਹਠ ਹਜ਼ਾਰ ਜਿਹੜੇ ਭਾਰਤੀ ਲੋਕ ਉੱਥੇ ਜਿਹੜੇ ਪੱਕੇ ਹੋਏ ਨੇ। ਸੋ ਇਹ ਅੰਕੜੇ ਦਿਨੋਂ ਦਿਨ ਵਧਦੇ ਜਾ ਰਹੇ ਸੀ। ਸੋ ਕੋਈ ਵੀ ਚੀਜ਼ ਹੁੰਦੀ ਹੈ, ਉਹਦਾ ਫਿਰ ਇੱਕ ਦਿਨ ਐਂਡ ਹੁੰਦਾ ਹੈ। ਸੋ ਟਰੰਪ ਸਾਹਿਬ ਨੇ ਜਿਹੜੇ ਵਾਅਦੇ ਕੀਤੇ ਸੀ ਆਪਣੇ ਲੋਕਾਂ ਦੇ ਨਾਲ ਵੀ ਤੁਹਾਨੂੰ ਨੌਕਰੀਆਂ ਦੇਵਾਂਗੇ, ਤੇ ਜਿਹੜੇ ਇੱਥੇ ਕੰਮ ਕਰਨ ਵਾਸਤੇ ਟੈਂਪਰੇਰੀ ਆਏ ਹੋਏ ਸੀ, ਸੱਦੇ ਸੀ ਅਸੀਂ, ਤੇ ਉਹਨਾਂ ਨੂੰ ਜ਼ਰੂਰ ਵਾਪਸ ਭੇਜਾਂਗੇ। ਸੋ ਉਸ ਤੋਂ ਬਾਅਦ ਵੀਹ ਤਰੀਕ ਨੂੰ ਜਦੋਂ ਟਰੰਪ ਸਾਹਿਬ ਨੇ ਸਹੁੰ ਚੁੱਕੀ ਤੇ ਆਪਣੇ ਕੀਤੇ ਹੋਏ ਵਾਅਦਿਆਂ ਨੂੰ ਉਹਨੇ ਐਲਾਨ ਕੀਤਾ, ਸਾਈਨ ਹੋ ਗਏ ਸਾਰੇ। ਉਹ ਕੀਤੇ ਹੋਏ ਵਾਅਦੇ ਅਗਾਂਹ ਕੋਰਟ ਦੇ ਵਿੱਚ ਕਿੱਥੇ ਕਿੱਥੇ ਜਾ ਕੇ ਚੈਲੰਜ ਹੁੰਦੇ ਨੇ, ਉਹ ਬਾਅਦ ਦੀਆਂ ਗੱਲਾਂ। ਪਰ ਇੱਕ ਵਾਰ ਟਰੰਪ ਸਾਹਿਬ ਨੇ ਜਿਹੜੇ ਉਹ ਸਾਈਨ ਕਰ ਦਿੱਤੇ ਆ। ਇਹਦੇ ਉੱਤੇ ਹੁਣ ਭਾਰਤ ਵਾਸਤੇ ਚਿੰਤਾ ਦੀ ਗੱਲ ਕੀ ਆ? ਉਹ ਦਸ ਹਜ਼ਾਰ ਪੜ੍ਹੇ ਲਿਖੇ ਜਦੋਂ ਜਹਾਜ਼ ਭਰ ਭਰ ਕੇ ਭਾਰਤ ਦੇ ਵਿੱਚ ਜਾਣਗੇ ਤੇ ਦਸ ਲੱਖ ਨੌਕਰੀਆਂ ਕੀ ਉਹਨਾਂ ਨੂੰ ਮਿਲਣਗੀਆਂ ਉੱਦਾਂ ਦੀਆਂ? ਇਹ ਉਹਨਾਂ ਵਾਸਤੇ ਬੜੀ ਵੱਡੀ ਇੱਕ ਚਿੰਤਾ ਦਾ ਵਿਸ਼ਾ ਹੈ। ਜੇ ਮਿਲ ਵੀ ਜਾਣ, ਇੱਕ ਮਿੰਟ ਤੇ ਸੋਚੋ ਕਿ ਇਹੋ ਜਿਹੀ ਸੈਲਰੀ ਮਿਲੂਗੀ ਉਹਨਾਂ ਨੂੰ? ਤਾਂ ਨਹੀਂ, ਬਿਲਕੁਲ ਨਹੀਂ। ਸੋ ਦੂਸਰਾ ਇਹਦੇ ਵਾਸਤੇ ਹੁਣ ਜਦੋਂ ਜੈ ਸ਼ੰਕਰ ਦੀ, ਭਾਰਤ ਦੇ ਵਿਦੇਸ਼ ਮੰਤਰੀ ਦੀ ਜਦੋਂ ਮੁਲਾਕਾਤ ਹੋਈ ਆ ਅਮਰੀਕਾ ਦੇ ਕੁਝ ਮੰਤਰੀਆਂ ਨਾਲ, ਤੇ ਇੰਡੀਆ ਨੇ ਆਪਣਾ ਪੱਖ ਰੱਖਿਆ। ਉਹ ਕਹਿੰਦੇ ਜਿਹੜੇ ਗੈਰ ਕਾਨੂੰਨੀ ਨੇ ਜੀ, ਉਹ ਬਿਲਕੁਲ ਨਹੀਂ ਆਉਣੇ ਚਾਹੀਦੇ, ਉਹਨਾਂ ਨੂੰ ਵਾਪਸ ਭੇਜਣਾ ਚਾਹੀਦਾ। ਪਰ ਜਿਹੜੇ ਐਚ ਵਨ ਬੀ ਵੀਜ਼ੇ ਵਾਲੇ ਨੇ, ਇਹ ਨਹੀਂ ਬੰਦ ਹੋਣੇ ਚਾਹੀਦੇ। ਇਹ ਤਾਂ ਲੀਗਲ ਤੌਰ ਦੇ ਉੱਤੇ ਲੋਕ ਆਉਂਦੇ ਨੇ, ਕਿਉਂਕਿ ਹੁੰਦਾ ਨਾ ਵੀ ਜਿੰਨੇ ਕੁ ਇੱਥੇ ਰਹਿ ਸਕਦੇ ਸਾਡੇ ਉਨੇ ਕੁ ਤਾਂ ਰਹਿ ਜਾਣ। ਹੁਣ ਗੈਰ ਕਾਨੂੰਨੀ ਨੂੰ ਤਾਂ ਜਾਇਜ਼ ਕਹਿ ਨਹੀਂ ਸਕਦੇ। ਤੇ ਉਹਦੇ ਵਾਸਤੇ ਫਿਰ ਆ ਜਿਹੜੀ ਟਰੰਪ ਦੀ ਗਵਰਨਮੈਂਟ ਕਹਿੰਦੀ ਹੈ ਜੀ ਠੀਕ ਆ, ਤੁਸੀਂ ਫਿਰ ਇਦਾਂ ਕਰੋ ਤੇ ਅਠਾਰਾਂ ਹਜ਼ਾਰ ਦੀ ਆ ਚੱਕੋ ਲਿਸਟ, ਤੇ ਇਹਨਾਂ ਨੂੰ ਤੁਸੀਂ ਆਪਦੇ ਜਿਹੜੇ ਡਾਕੂਮੈਂਟ ਆਪਣੀਆਂ ਕੌਂਸਲੇਟਾਂ ਤੋਂ ਜਾਰੀ ਕਰੋ, ਪਾਸਪੋਰਟ ਵਗੈਰਾ, ਤੇ ਇਹਨਾਂ ਨੂੰ ਅਸੀਂ ਭੇਜਣ ਲੱਗੇ ਹਾਂ ਪਹਿਲਾਂ। ਇਹਦੇ ਉੱਤੇ ਇੰਡੀਆ ਨੇ ਹਾਮੀ ਭਰਤੀ ਆ ਵੀ ਚਲੋ ਭੇਜੋ ਤੁਸੀਂ, ਤੁਸੀਂ ਭੇਜੀ ਚੱਲੋ ਜਹਾਜ਼ ਭਰ ਕੇ ਤੇ ਅਸੀਂ ਲਾਹੁਣੇ ਆ ਉਧਰੋਂ। ਅਠਾਰਾਂ ਹਜ਼ਾਰ ਤਾਂ ਪਹਿਲਾਂ ਜਾਣਗੇ, ਉਦੋਂ ਬਾਅਦ ਫਿਰ ਦੂਜਿਆਂ ਦੀ ਵਾਰੀ ਵੀ ਆਊਗੀ। ਹੁਣ ਇਹਦੇ ਉੱਤੇ ਫਰਕ ਕੀ ਪੈਣਾ ਹੈ, ਤੁਸੀਂ ਅੰਕੜੇ ਦੇਖੋ, ਕਿਉਂਕਿ ਜਿਹੜਾ ਐਚ ਵਨ ਬੀ ਵੀਜ਼ਾ ਹੈ ਨਾ, ਇਹ ਜਿਹੜੇ ਲੋਕ ਜਾਂਦੇ ਨੇ ਬਾਹਰ, ਕਿਤੇ ਨਾ ਕਿਤੇ ਉਹਨਾਂ ਦੀ ਇੱਕ ਉਮੀਦ ਹੁੰਦੀ ਆ ਕਿ ਉਹਨਾਂ ਦੀਆਂ ਜਿਹੜੀਆਂ ਪਿੱਛੇ ਫੈਮਲੀਆਂ ਭਾਰਤ ਦੇ ਵਿੱਚ ਵੀ, ਤੇ ਉਹਨਾਂ ਨੂੰ ਪੈਸਾ ਭੇਜਦੇ ਆ। ਤੇ ਜਿਹੜੇ ਇਲੀਗਲ ਤੌਰ ਦੇ ਉੱਤੇ, ਗੈਰ ਕਾਨੂੰਨੀ ਤੌਰ ਤੇ ਗਏ ਆ, ਉਹ ਕਿਤੇ ਨਾ ਕਿਤੇ ਆਪਦਾ ਪੱਕੇ ਤੌਰ ਤੇ ਚੱਲੇ ਹੁੰਦੇ ਵੀ ਅਸੀਂ ਤਾਂ ਚੱਲੇ ਆ ਭਈ, ਅਸੀਂ ਮੁੜ ਕੇ ਨਹੀਂ ਆਉਣਾ।
ਸੋ ਇਸ ਕਰਕੇ ਭਾਰਤ ਦੀ ਕੋਸ਼ਿਸ਼ ਕਿ ਵਨ ਐਚ ਬੀ ਵੀਜ਼ੇ ਵਾਲੇ ਨੂੰ ਉੱਥੇ ਰੱਖਿਆ ਜਾਵੇ। ਹੁਣ ਇਹਦੇ ਜਿੰਨੇ ਵੀ ਇਹ ਬਾਹਰ ਗਏ ਹੋਏ ਨੇ ਭਾਰਤੀ, ਉਹ ਹੁਣ ਇਹਦੇ ਨਾਲ ਅਸਰ ਕੀ ਹੋਣਾ ਹੈ ਇੰਡੀਆ ਦੀ ਇਕਨੋਮੀ ਦੇ ਉੱਤੇ? ਬੜਾ ਵੱਡਾ ਅਸਰ ਹੋਣਾ, ਤੁਸੀਂ ਦੇਖ ਸਕਦੇ ਹੋ। ਇਹ ਰਿਪੋਰਟ ਆ ਜੀ ਦੋ ਹਜ਼ਾਰ ਉੱਨੀ ਤੇ ਵੀਹ ਦੀ। ਯੂ ਐਸ ਏ ਤਿਰਾਸੀ ਬਿਲੀਅਨ ਆ ਜਿਹੜਾ ਉਹ ਇੰਡੀਆ ਦੇ ਵਿੱਚ ਪੈਸਾ ਭੇਜਿਆ ਗਿਆ ਬਾਹਰ ਲੈਂਦੇ ਲੋਕਾਂ ਨੇ। ਤੇ ਇਸੇ ਤਰ੍ਹਾਂ ਵੀਹ ਤੇ ਇੱਕੀ ਦੀ ਰਿਪੋਰਟ ਆ ਸਤਾਸੀ ਬਿਲੀਅਨ, ਤੇ ਇੱਕੀ ਬਾਈ ਦੀ ਉਨਾਨਵੇਂ ਮਿਲੀਅਨ, ਤੇ ਦੋ ਹਜ਼ਾਰ ਬਾਈ ਤੇ ਤੇਈ ਦੀ ਜੋ ਦੇਖਦੇ ਆ ਇੱਕ ਸੌ ਦਸ ਬਿਲੀਅਨ ਡਾਲਰ ਆ ਜਿਹੜੇ ਭਾਰਤ ਦੇ ਵਿੱਚ ਬਾਹਰੋਂ ਭੇਜੇ ਗਏ ਨੇ, ਜਿਹਦੇ ਵਿੱਚ ਬਹੁਤ ਵੱਡਾ ਹੱਥ ਆ ਜਿਹੜਾ ਅਮਰੀਕਾ ਦੇ ਵਿੱਚ ਰਹਿਣ ਵਾਲੇ ਆ ਜਿਹੜੇ ਭਾਰਤੀ ਨੇ ਉਹਨਾਂ ਦਾ। ਇੱਕ ਤਾਂ ਹੁਣ ਜਿਹੜਾ ਪੰਪ ਹੋ ਰਿਹਾ ਸੀ ਇੰਡੀਆ ਦੀ ਇਕਨੋਮੀ ਦੇ ਵਿੱਚ ਬੜਾ ਵੱਡਾ ਤਿੰਨ ਪਰਸੈਂਟ ਲਗਭਗ ਹਰ ਸਾਲ, ਉਹਦੇ ਉੱਤੇ ਇੱਕ ਜਿਹੜਾ ਫੁੱਲ ਸਟਾਪ ਲੱਗੂਗਾ, ਉਹ ਰੁਕੂਗਾ। ਬੜਾ ਵੱਡਾ ਧੱਕਾ ਇਹ ਤੇ ਇੰਡੀਆ ਵਾਲੇ ਪਾਸੇ ਦੇਖੀਏ ਤਾਂ ਉਹਨਾਂ ਦੀ ਇਸ ਕਰਕੇ ਚਿੰਤਾ ਬੜੀ ਸੀ। ਦੂਸਰਾ ਇਹ ਆ ਕਿ ਜਿਹੜੀਆਂ ਇਹਨਾਂ ਮੁਲਕਾਂ ਦੀਆਂ ਪਾਲਿਸੀਆਂ, ਜਿਵੇਂ ਅਮਰੀਕਾ ਦੇ ਵਿੱਚ ਕਿਸੇ ਨੇ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਟਰੰਪ ਸਾਹਿਬ ਨੇ ਪ੍ਰਧਾਨ ਮੰਤਰੀ ਬਣਨਾ ਹੈ, ਉਹਦੇ ਵਾਸਤੇ ਤੁਹਾਡਾ ਉੱਥੋਂ ਦਾ ਜੰਮਪਲ ਹੋਣਾ, ਬੋਰਨ ਹੋਣਾ ਬੜਾ ਜ਼ਰੂਰੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਉਹਨਾਂ ਨੂੰ ਲੱਗਿਆ ਕਿ ਸਾਡੀ ਜਿਹੜੀ ਆ ਅਮਰੀਕਾ ਦੀ ਰਾਜਨੀਤੀ ਉਹਦੇ ਵਿੱਚ ਦਖਲਅੰਦਾਜ਼ੀਆਂ ਹੋ ਰਹੀਆਂ, ਸੋ ਅਗਲੇ ਨੇ ਆਪਣੇ ਪ੍ਰਬੰਧ ਕਰਨੇ ਸੀ। ਸੋ ਟਰੰਪ ਸਾਹਿਬ ਨੇ ਇਹਦੇ ਉੱਤੇ ਆਪਣੇ ਸਖਤ ਜਿਹੜੇ ਫੈਸਲੇ ਲਏ ਨੇ, ਸਖਤ ਕਹਿ ਲਈਏ ਜਾਂ ਕਹਿ ਲਈਏ ਵੀ ਅਮਰੀਕਾ ਵਾਲੇ ਪਾਸੇ ਉਹਨੇ ਖੜ ਕੇ ਦੇਖਿਆ ਵੀ ਇਹ ਸਾਡੇ ਹੱਕ ਦੇ ਵਿੱਚ, ਹਿੱਤ ਦੇ ਵਿੱਚ ਫੈਸਲੇ ਇਹ ਕਰਨੇ ਪੈਣਗੇ ਸਾਨੂੰ। ਸੋ ਉਹਨਾਂ ਨੇ ਜਿਹੜੇ ਪ੍ਰੋਮਿਸ ਕੀਤੇ ਸੀ ਆਪਦੇ ਲੋਕਾਂ ਦੇ ਨਾਲ, ਉਹ ਪੂਰੇ ਕੀਤੇ ਨੇ। ਸੋ ਵੀਹ ਜਨਵਰੀ ਨੂੰ ਤੁਸੀਂ ਵੀ ਮੀਡੀਆ ਦੇਖਿਆ ਹੋਣਾ, ਉਹਦੇ ਵਿੱਚ ਆਪਾਂ ਪਿਛਲੇ ਵੀਡੀਓ ਵਿੱਚ ਵੀ ਗੱਲ ਕੀਤੀ ਸੀ ਵੀ ਜੈ ਸ਼ੰਕਰ ਸਾਹਿਬ ਜ਼ਰੂਰ ਪਹੁੰਚਣਗੇ, ਕਿਉਂਕਿ ਇੰਡੀਅਨ ਕੌਂਸਲਰ ਨੇ ਜਿਹੜੇ ਅਮਰੀਕਾ ਦੇ ਵਿੱਚ ਉਹਨਾਂ ਨੂੰ ਸੱਦਾ ਪੱਤਰ ਆਇਆ ਤੇ ਉਹਨਾਂ ਦੇ ਜਿਹੜੇ ਆ ਫੈਮਿਲੀ ਮੈਂਬਰ ਨੇ ਕੌਂਸਲਰ ਦੇ ਹੁੰਦੇ, ਉਹਦੀ ਉਹਨਾਂ ਦੀ ਜਗ੍ਹਾ ਦੇ ਉੱਤੇ ਉਹ ਜਿਹੜੇ ਆ ਜੈ ਸ਼ੰਕਰ ਸਾਹਿਬ ਗਏ ਨੇ, ਜਾਣਗੇ, ਤੇ ਉਹ ਗਏ ਵੀ ਉੱਥੇ। ਸੋ ਵੀਹ ਜਨਵਰੀ ਨੂੰ ਟਰੰਪ ਸਾਹਿਬ ਦੀ ਸਹੁੰ ਚੱਕ ਸਮਾਗਮ ਦੇ ਵਿੱਚ ਜਿੱਥੇ ਜੈ ਸ਼ੰਕਰ ਸੀਗਾ, ਜੈ ਸ਼ੰਕਰ ਦੇ ਨਾਲ ਵੱਧ ਜਿਹੜਾ ਖਿੱਚ ਦਾ ਕੇਂਦਰ ਦੁਨੀਆ ਵਾਸਤੇ ਬਣਿਆ ਹੋਇਆ ਸੀ, ਉਹ ਸੀ ਸਿੱਖ ਨੁਮਾਇੰਦਿਆਂ ਦਾ ਜਾਣਾ। ਸਿੱਖ ਨੁਮਾਇੰਦੇ ਕੌਣ? ਸਿੱਖ ਨੁਮਾਇੰਦੇ ਉਹ ਜਿਹੜੇ ਆਪਦੀ ਸੋਵਰਨਟੀ ਦੀ ਗੱਲ ਕਰਦੇ ਆ, ਆਪਣੀ ਆਜ਼ਾਦੀ ਦੀ ਗੱਲ ਕਰਦੇ ਆ, ਜਿਹਨੂੰ ਭਾਰਤ ਦੇ ਵੱਲੋਂ ਇਲਜ਼ਾਮ ਜਿਹੜੇ ਲੱਗੇ ਨੇ ਕਿ ਮਾਰਨ ਦੀ ਕੋਸ਼ਿਸ਼ ਕੀਤੀ ਗਈ। ਲੀਗਲ ਐਡਵਾਈਜ਼ਰ ਗੁਰਪਤਵੰਤ ਸਿੰਘ ਪੰਨੂ, ਪੰਨੂ ਸਾਹਿਬ ਦੇ ਨਾਲ ਡਾਕਟਰ ਬਖਸ਼ੀਸ਼ ਸਿੰਘ ਤੇ ਜਗਜੀਤ ਸਿੰਘ, ਇਹ ਖਾਲਿਸਤਾਨ ਦੇ ਵੱਲੋਂ ਜਿਹੜੇ ਖਾਲਿਸਤਾਨ ਦੀ ਕੰਪੇਨ ਨੂੰ ਜਿਹੜੇ ਲੀਡ ਕਰਦੇ ਨੇ, ਇਹ ਉੱਥੇ ਗਏ ਨੇ। ਇਹਨਾਂ ਦੀ ਮੌਜੂਦਗੀ ਜਿਹੜੀ ਉੱਥੇ ਇਹ ਸਾਰਿਆਂ ਵਾਸਤੇ ਭਾਰਤ ਵਾਲੇ ਪਾਸਿਓਂ ਬੜੀ ਖਿੱਚ ਦਾ ਕੇਂਦਰ ਬਣੀ ਹੋਈ ਸੀ ਵੀ ਹੈਂ ਇਹ ਕਿਵੇਂ ਹੋ ਗਿਆ।
ਜਿੱਥੇ ਸਾਡਾ ਐਡਾ ਵੱਡਾ ਮੰਤਰੀ ਜੈ ਸ਼ੰਕਰ ਜਾ ਕੇ ਬੈਠਾ ਤੇ ਇਹ ਸਿੱਖ ਬਰਾਬਰ ਬਹਿ ਗਏ। ਇਹ ਉਹਨਾਂ ਵਾਸਤੇ ਬੜਾ ਚਿੰਤਾ ਦਾ ਵਿਸ਼ਾ ਬਣਿਆ ਹੋਇਆ ਸੀ। ਤੇ ਦੂਸਰੀਆਂ ਫਿਰ ਉਹਨਾਂ ਨੇ ਖਬਰਾਂ ਆਪਦੇ ਤੌਰ ਦੇ ਉੱਤੇ, ਕਿਉਂਕਿ ਇੱਕ ਪਾਸੇ ਇੱਕ ਨੇਸ਼ਨ ਦਾ ਜਿਹੜਾ ਨੁਮਾਇੰਦਾ ਗਿਆ ਹੈ ਤੇ ਦੂਜੇ ਪਾਸੇ ਸਟੇਟਲੈਸ ਤੇ ਹੋਮਲੈਸ ਕੌਮ, ਸਿੱਖ ਕੌਮ, ਉਹਨਾਂ ਦੇ ਨੁਮਾਇੰਦੇ ਵੀ ਉੱਥੇ ਪਹੁੰਚ ਗਏ। ਕਿਉਂਕਿ ਅੱਜ ਤੱਕ ਤਾਂ ਸਾਨੂੰ ਪੰਜਾਬ ਵਾਲੇ ਪਾਸਿਓਂ ਦੇਖੀਏ ਖਬਰਾਂ, ਜਿਹੜੇ ਪਾਸੇ ਸਾਨੂੰ ਤੋਰਿਆ ਜਾਂਦਾ, ਮੰਡੀਆਂ ਦੇ ਧਰਨੇ ਲਾ ਲਓ, ਸੜਕਾਂ ਦੇ ਧਰਨੇ ਲਾ ਲਓ, ਪੁਲੀਆਂ ਤੇ ਖੜ੍ਹ ਜਾਓ, ਰੇਲ ਦੀਆਂ ਟਰੈਕਾਂ ਦੇ ਉੱਤੇ ਜਾ ਕੇ ਬਹਿ ਜਾਓ, ਇੱਥੋਂ ਤਾਈਂ ਰੱਖਿਆ ਹੋਇਆ ਸੀ ਸਾਨੂੰ, ਇੱਥੋਂ ਤਾਈਂ ਸਾਨੂੰ ਉਲਝਾ ਕੇ ਰੱਖਿਆ ਹੋਇਆ ਸੀ ਵੀ ਜਦੋਂ ਮਰਜ਼ੀ ਇਹਨਾਂ ਨੂੰ ਕੁੱਟਣਾ ਸ਼ੁਰੂ ਕਰ ਦਿਓ। ਤੇ ਪਰ ਇਹ ਤਾਂ ਹੁਣ ਆ ਕੇ ਬਿਲਕੁਲ ਦੁਨੀਆ ਦੇ ਏਡੇ ਵੱਡੇ ਮੰਚ ਦੇ ਉੱਤੇ ਸਾਡੇ ਬਰਾਬਰ ਆ ਕੇ ਬਹਿ ਗਏ। ਸੋ ਇਹਨੂੰ ਲੈ ਕੇ ਜਿਹੜਾ ਪ੍ਰੋਪਗੈਂਡਾ ਭਾਰਤੀ ਮੀਡੀਆ ਦੇ ਵਿੱਚ ਦੇਖਣ ਨੂੰ ਵੀ ਮਿਲਿਆ ਵੀ ਇਹ ਕਿਤੇ ਨਾ ਕਿਤੇ ਜਿਹੜਾ ਜੰਪ ਕਰਕੇ ਆ ਗਏ, ਸਿਕਿਉਰਿਟੀ ਨੂੰ ਚਕਮਾ ਦੇ ਕੇ ਆ ਗਏ। ਉਹ ਜਿਵੇਂ ਹੁੰਦਾ ਨਾ ਆਪਣੇ ਇਹ ਦੇਖਦੇ ਆ ਵੀ ਉੱਥੇ ਜਗਰਾਤਾ ਹੁੰਦਾ ਰਾਤ ਨੂੰ, ਭੀੜ ਜਿਹੀ ਹੁੰਦੀ ਆ, ਕੋਈ ਬਾਰ ਦੇ ਵਿੱਚ ਧੱਕਾ ਮਾਰ ਕੇ ਲੰਘ ਗਿਆ, ਕੰਧ ਟੱਪ ਕੇ ਅੰਦਰ ਲੰਘ ਗਿਆ, ਇਹ ਉਦਾਂ ਦਾ ਸਮਝੀ ਬੈਠੇ ਆ। ਪਰ ਆਪਾਂ ਨੂੰ ਪਤਾ ਹੈ ਕਿ ਏਡਾ ਵੱਡਾ ਪ੍ਰੋਗਰਾਮ ਆ, ਉੱਥੇ ਬੜੀ ਸਖਤ ਸਿਕਿਉਰਿਟੀ ਹੁੰਦੀ ਆ, ਨੇੜੇ ਨੇੜੇ ਕਈ ਕਿਲੋਮੀਟਰ ਤੱਕ ਇਸ ਨੂੰ ਫੜਕਣ ਨਹੀਂ ਦਿੱਤਾ ਜਾਂਦਾ। ਸਾਰਿਆਂ ਦੀ ਜਿਹੜੀ ਬੈਕਗ੍ਰਾਉਂਡ ਚੈੱਕ ਕੀਤੀ ਜਾਂਦੀ ਵੀ ਕਿਸ ਤਰ੍ਹਾਂ ਦੇ ਬੰਦੇ ਨੇ। ਸੋ ਕਿਸੇ ਵੀ ਕ੍ਰਿਮੀਨਲ ਕ੍ਰਿਮੀਨਲ ਬਿਰਤੀ ਵਾਲੇ ਇਨਸਾਨ ਨੂੰ ਉੱਥੇ ਇਹੋ ਜਿਹੇ ਪ੍ਰੋਗਰਾਮਾਂ ਦੇ ਵਿੱਚ ਆਉਣ ਨਹੀਂ ਦਿੱਤਾ ਜਾਂਦਾ। ਸੋ ਸਿੱਖ ਕੌਮ ਵਾਸਤੇ ਉਸ ਮੰਚ ਦੇ ਉੱਤੇ ਜਾਣਾ, ਉੱਥੇ ਜਾ ਕੇ ਗੱਲਾਂ ਕਰਨੀਆਂ, ਤੇ ਇਹ ਸਾਡੇ ਵਾਸਤੇ ਕਿਤੇ ਨਾ ਕਿਤੇ ਉਹ ਦਰਵਾਜ਼ੇ ਨੇ ਜਿਹੜੀ ਕੌਮ ਚਾਹੁੰਦੀ ਸੀ ਵੀ ਅਸੀਂ ਇਹਨਾਂ ਟੇਬਲਾਂ ਤੇ ਬੈਠ ਕੇ ਗੱਲ ਕਰੀਏ, ਕਿਉਂਕਿ ਗੱਲ ਇਹਨਾਂ ਟੇਬਲਾਂ ਤੇ ਨਿਬੜਨੀ ਹੈ। ਸੋ ਇਹ ਦਰਵਾਜ਼ੇ ਆਉਣ ਵਾਲੇ ਜਿਹੜੇ ਚਾਰ ਸਾਲ ਨੇ ਟਰੰਪ ਸਾਹਿਬ ਦੇ, ਬੜਾ ਕੁਝ ਚੇਂਜ ਹੋਣ ਵਾਲਾ, ਕਿਉਂਕਿ ਰੂਸ ਵਾਲੇ ਪਾਸੇ ਵੀ ਵਧਾਈਆਂ ਦਿੱਤੀਆਂ ਗਈਆਂ ਜਿਹੜੀਆਂ ਟਰੰਪ ਸਾਹਿਬ ਨੂੰ, ਕਿਉਂਕਿ ਟਰੰਪ ਸਾਹਿਬ ਨੇ ਆਖਿਆ ਸੀ ਮੈਂ ਜੰਗ ਖਤਮ ਕਰਾਂਗਾ, ਤੇ ਇਹ ਜੰਗ ਜੇ ਖਤਮ ਹੁੰਦੀ ਆ ਤੇ ਫਿਰ ਕੁਛ ਨਾ ਕੁਛ ਹੋਊਗਾ ਜ਼ਰੂਰ, ਕਿਉਂਕਿ ਅਮਰੀਕਾ ਦਾ ਇਤਿਹਾਸ ਆ ਕਿ ਉਹ ਕਿਤੇ ਨਾ ਕਿਤੇ ਆਪਣੇ ਆਪ ਨੂੰ ਬਿਜ਼ੀ ਜ਼ਰੂਰ ਰੱਖਦਾ ਹੈ। ਚਾਹੇ ਉਹ ਹੁਣ ਵੀ ਜੇ ਰਸ਼ੀਆ ਤੇ ਯੂਕਰੇਨ ਦੀ ਗੱਲ ਦੇਖੀਏ ਤਾਂ ਯੂਕਰੇਨ ਦੇ ਪਿੱਛੇ ਕੌਣ ਖੜਾ ਹੈ ਆਪਾਂ ਸਾਰਿਆਂ ਨੂੰ ਪਤਾ ਹੈ। ਉਦੋਂ ਪਿੱਛੇ ਜੇ ਹਿਸਟਰੀ ਦੇਖੀਏ ਅਮਰੀਕਾ ਦੀ, ਅਫਗਾਨਿਸਤਾਨ ਦੇ ਵਿੱਚ ਵੀਹ ਸਾਲ ਲੱਗੇ ਰਹੇ, ਉਦੋਂ ਪਹਿਲਾਂ ਇਰਾਕ ਦੇ ਵਿੱਚ, ਹਰ ਜਗ੍ਹਾ ਦੇ ਉੱਤੇ ਕਿਤੇ ਨਾ ਕਿਤੇ ਅਮਰੀਕਾ ਆਪਣੇ ਆਪ ਨੂੰ ਬਿਜ਼ੀ ਰੱਖਦਾ ਹੈ। ਜੇ ਜੰਗ ਖਤਮ ਹੁੰਦੀ ਆ ਤੇ ਉਸ ਤੋਂ ਬਾਅਦ ਕੀ ਹੋਣ ਵਾਲਾ, ਕਿਤੇ ਨਾ ਕਿਤੇ ਸਿੱਖ ਨੁਮਾਇੰਦਿਆਂ ਦੀ ਉੱਥੇ ਮੌਜੂਦਗੀ ਸਾਡੇ ਵਾਸਤੇ ਉਹ ਦਰਵਾਜ਼ੇ ਨੇ ਜਿਹੜੇ ਖੁੱਲ੍ਹੇ ਨੇ ਹੁਣ। ਪਰ ਆਪਾਂ ਇਹ ਦਰਵਾਜ਼ਿਆਂ ਨੂੰ ਇੱਥੋਂ ਤੱਕ ਹੀ ਨਹੀਂ ਰੱਖਣਾ, ਇਹ ਦਰਵਾਜ਼ੇ ਆਪਾਂ ਹੋਰ ਜ਼ੋਰ ਜ਼ੋਰ ਦੀ ਖੜਕਾਉਣੇ ਨੇ। ਖੜਕਾਉਣੇ ਕਿਵੇਂ ਆ?
ਤੇਈ ਮਾਰਚ ਨੂੰ ਜਿਹੜੀਆਂ ਵੋਟਾਂ ਅਮਰੀਕਾ ਦੇ ਵਿੱਚ ਪੈਣ ਜਾ ਰਹੀਆਂ ਹੁਣ, ਪੰਦਰਾਂ ਲੱਖ ਤਕਰੀਬਨ ਵੋਟਾਂ ਪੈ ਚੁੱਕੀਆਂ। ਇਹ ਵੋਟਾਂ ਨੇ ਤੁਹਾਡੀਆਂ ਜਿਹੜੀਆਂ ਦੁਨੀਆ ਦੇ ਦਰਵਾਜ਼ੇ ਤੁਹਾਡੇ ਉੱਤੇ ਖੋਲ੍ਹਦੀਆਂ ਹੈ। ਏਡੇ ਏਡੇ ਮੰਚ ਦੇ ਉੱਤੇ ਜਾ ਕੇ ਤੁਹਾਡੇ ਨੁਮਾਇੰਦੇ ਬਹਿੰਦੇ ਨੇ, ਇਹ ਤੁਹਾਡੀਆਂ ਲੱਗੀਆਂ ਹੋਈਆਂ ਲੰਮੀਆਂ ਲੰਮੀਆਂ ਲਾਈਨਾਂ ਹੀ ਹੁੰਦੀਆਂ। ਸੋ ਤੇਈ ਮਾਰਚ ਨੂੰ ਬਿਲਕੁਲ ਉੱਥੇ ਜਿੰਨੀਆਂ ਲੰਮੀਆਂ ਸਾਡੀਆਂ ਲਾਈਨਾਂ ਹੋਣਗੀਆਂ, ਦੁਨੀਆ ਜ਼ਰੂਰ ਦੇਖੂਗੀ ਤੇ ਉਹਦੇ ਵਿੱਚ ਜ਼ਰੂਰ ਆ ਸਾਰਿਆਂ ਨੇ ਪਹੁੰਚਣਾ ਹੈ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਸਾਡੀਆਂ ਜਿਹੜੀਆਂ ਉਮੀਦਾਂ ਹੈ ਉਹਦੇ ਉੱਤੇ ਅਸੀਂ ਤਾਂ ਖਰੇ ਉਤਰਨਾ ਹੈ। ਸਾਡੀਆਂ ਲਾਈਨਾਂ ਨੂੰ ਦੇਖ ਕੇ ਦੁਨੀਆ ਵੀ ਸਾਡੇ ਵਾਸਤੇ ਸੋਚੇ ਵੀ ਇਹ ਕਿਉਂ ਲਾਈਨਾਂ 'ਚ ਖੜੇ ਨੇ ਕੰਮਕਾਰ ਛੱਡ ਕੇ, ਜਿੱਥੇ ਇੱਕ ਇੱਕ ਮਿੰਟ ਵਾਸਤੇ ਲੋਕ ਆਪਦਾ ਕੰਮ ਛੱਡਣ ਨੂੰ ਤਿਆਰ ਨਹੀਂ, ਉੱਥੇ ਚਾਰ ਚਾਰ ਪੰਜ ਪੰਜ ਘੰਟਿਆਂ ਦੀਆਂ ਲਾਈਨਾਂ ਕਿਉਂ ਲੱਗ ਰਹੀਆਂ। ਸੋ ਇਹ ਸਾਡੀ ਕੌਮ ਵਾਸਤੇ ਦੁਨੀਆ ਦੇ ਵਿੱਚ ਜੋ ਸਾਡੀਆਂ ਲਾਈਨਾਂ ਲੰਮੀਆਂ ਲੱਗੀਆਂ ਨਾ ਹੁਣ ਤਾਈਂ, ਜਿੱਥੇ ਜਿੱਥੇ ਰੈਫਰੈਂਡਮ ਹੋਏ ਨੇ, ਉਹਨਾਂ ਦਾ ਰਿਜ਼ਲਟ ਆਏ, ਉਹਨਾਂ ਦਾ ਨਤੀਜਾ ਹੈ ਕਿ ਅੱਜ ਸਿੱਖ ਨੁਮਾਇੰਦੇ ਆ ਜਿਹੜੇ ਏਡੇ ਵੱਡੇ ਪ੍ਰੋਗਰਾਮਾਂ ਦੇ ਵਿੱਚ ਜਾ ਕੇ ਟੇਬਲਾਂ ਦੇ ਉੱਤੇ ਬੈਠੇ। ਸੋ ਇੰਨੀਆਂ ਬੇਨਤੀਆਂ ਤੇ ਅਗਲੇ ਹਫਤੇ ਫੇਰ ਨਵੀਆਂ ਖਬਰਾਂ ਲੈ ਕੇ ਤੁਹਾਡੇ ਰੂਬਰੂ ਹਾਜ਼ਰ ਹੋਵਾਂਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।